ਕੇ ਆਪਣਾ ਜੀਵਨ ਸਫਲਾ ਕਰਨਾ ਜੀ। ਦੁਬਾਰਾ ਫਿਰ ਬੇਨਤੀ ਹੈ, ਕੱਲ੍ਹ ਨੂੰ ਸਰਦਾਰ ਕੁਲਵਿੰਦਰ ਸਿੰਘ ਜੀ ਪਰਿਵਾਰ ਵੱਲੋਂ ਬਾਬਾ ਦੀਪ ਸਿੰਘ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਆਪਣੇ ਗੁਰੂ ਘਰ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ ਆਰੰਭ ਹੋਣਗੇ। ਆਪ ਸਮੂਹ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਆਗਮਨ ਪੁਰਬ ਤੇ, ਉਹਨਾਂ ਦੇ ਜਨਮ ਦਿਹਾੜੇ ਤੇ ਜੋ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਰਹੇ ਨੇ, ਬਾਬਾ ਜੀ ਨੇ ਬੇਨਤੀ ਕੀਤੀ। ਸੋ ਉਸੇ ਦੇ ਪਰਥਾਏ ਜੋ ਇਹ ਬਰਤਨਾਂ ਦੀ ਸੇਵਾ, ਸਟੀਲ ਦੇ ਬਰਤਨ, ਕਿਉਂਕਿ ਦੇਖਣ ਵਿੱਚ ਆਇਆ ਕਿ ਗੁਰੂ ਘਰਾਂ ਵਿੱਚ ਦੇਗ ਦੇ ਲਈ ਬਰਤਨ ਜੋ ਸਿਲਵਰ ਦੇ, ਐਲੂਮੀਨੀਅਮ ਦੇ ਜ਼ਿਆਦਾਤਰ ਵਰਤੇ ਜਾਂਦੇ ਆ। ਸੋ ਇਹ ਪਰਿਵਾਰ ਨੇ, ਸਤਿਗੁਰਾਂ ਨੇ ਕਿਰਪਾ ਕੀਤੀ, ਉਹਨਾਂ ਜੀਵਾਂ ਤੋਂ ਇਹ ਸੇਵਾ ਲਈ ਹੈ। ਪਹਿਲਾਂ ਵੀ ਇੱਕ ਜਗ੍ਹਾ ਉਹ ਅੰਮ੍ਰਿਤ ਵੇਲੇ ਸੇਵਾ ਸਿਮਰਨ ਸੁਸਾਇਟੀ ਆ, ਉਹਨਾਂ ਨੂੰ ਬਰਤਨ ਲੈ ਕੇ ਦਿੱਤੇ ਸੀ। ਉਹਨਾਂ ਕੋਲ ਤਾਂ ਜੋ ਕੜਾਹੀ ਸੀ, ਉਹ ਵੀ ਐਲੂਮੀਨੀਅਮ ਦੀ ਸੀਗੀ। ਐਲੂਮੀਨੀਅਮ ਦੀ ਕੜਾਹੀ ਦੇ ਵਿੱਚ ਦੇਗ ਬਣਾਉਂਦੇ ਸੀ। ਪਤਾ ਨਹੀਂ ਸਾਨੂੰ ਜੀਵਾਂ ਨੂੰ ਕੀ ਹੋ ਗਿਆ ਕਿ ਐਲੂਮੀਨੀਅਮ ਸਾਡੇ ਜੀਵਨ ਦੇ ਵਿੱਚ ਬਹੁਤ ਆਪਣੀ ਜਗ੍ਹਾ ਬਣਾ ਗਿਆ। ਸੋ ਜਿਸ ਤਰ੍ਹਾਂ ਦੱਸਦੇ ਆ ਕਿ ਬਹੁਤ ਹਾਨੀਕਾਰਕ ਆ, ਇਹ ਤਾਂ ਸਿਰਫ ਸਾਡੇ ਕੈਦੀਆਂ ਨੂੰ, ਸਾਡੇ ਭਾਰਤੀਆਂ ਨੂੰ ਜੇਲ੍ਹਾਂ ਦੇ ਵਿੱਚ ਮਾਰਨ ਦੇ ਲਈ ਗੋਰਿਆਂ ਵੱਲੋਂ ਲਿਆਂਦਾ ਗਿਆ ਸੀਗਾ। ਸੋ ਮੇਨ ਗੱਲ ਇਹ ਹੈ ਵੀ ਆਪਣੇ ਘਰਾਂ ਚੋਂ ਤੇ ਗੁਰੂ ਘਰਾਂ ਚੋਂ ਸਾਨੂੰ ਇਸ ਐਲੂਮੀਨੀਅਮ ਨੂੰ ਬਾਹਰ ਕੱਢਣਾ ਚਾਹੀਦਾ ਹੈ। ਸੋ ਇਸ ਦੇ ਪਰਥਾਏ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਪਹਿਲਾਂ ਹੀ ਸਰਬ ਲੋਹ ਦੇ ਨਾਲ ਜੋੜਿਆ ਸੀਗਾ, ਪਰ ਅਸੀਂ ਹੁਣ ਪਤਾ ਨਹੀਂ ਕਿਉਂ ਸਟੀਲ ਜਾਂ ਅਸੀਂ ਐਲੂਮੀਨੀਅਮ ਇਹਨਾਂ ਚੀਜ਼ਾਂ ਵੱਲ ਹੋ ਗਏ। ਭੋਗ ਵੀ ਜੋ ਹੈ ਸਟੀਲ ਦੀ ਕਿਰਪਾਨ ਦੇ ਨਾਲ ਹੀ ਲਵਾਇਆ ਜਾਂਦਾ ਹੈ। ਚਲੋ ਕਮ ਸੇ ਕਮ ਜਿਹੜਾ ਸਟੀਲ ਦੇ ਭਾਂਡੇ ਆ ਬਰਤਨ ਲਈ ਤਾਂ ਠੀਕ ਨੇ, ਕਿਰਪਾਨ ਤਾਂ ਸਾਨੂੰ ਸਰਬ ਲੋਹ ਵਾਲੀ ਵਰਤਣੀ ਚਾਹੀਦੀ ਆ। ਬਾਟੇ ਭਾਰੇ ਹੋ ਗਏ, ਪਤਾ ਨਹੀਂ ਹੁਣ ਤਾਂ ਐਲੂਮੀਨੀਅਮ ਦੇ ਬਾਟੇ ਦੇਗ ਵਰਤਾਉਣ ਲਈ, ਪ੍ਰਸ਼ਾਦੇ ਵਰਤਾਉਣ ਲਈ, ਲੰਗਰਾਂ ਵਿੱਚ ਸਬਜ਼ੀਆਂ ਲਈ ਦੇਗੇ, ਸਾਰਾ ਕੁਛ, ਚਾਹ ਬਣਦੀ ਆ ਉਹ ਵੀ। ਸੋ ਪਿਛਲੇ ਸਮੇਂ ਵਿੱਚ ਫਿਰ ਇਸ ਪਰਿਵਾਰ ਨੇ, ਪਰਿਵਾਰ ਤੋਂ ਸੇਵਾ ਲਈ ਸਤਿਗੁਰਾਂ ਨੇ। ਸੋ ਉੱਥੇ ਫਿਰ ਉਹਨਾਂ ਨੂੰ ਚਾਹ ਬਣਾਉਣ ਲਈ ਬਰਤਨ ਪਤੀਲਾ ਵੀ ਸਟੀਲ ਦਾ ਤੇ ਫਿਰ ਦੇਗ ਬਣਾਉਣ ਲਈ ਸਰਬ ਲੋਹ ਦੀ ਕੜਾਹੀ, ਇੱਦਾਂ ਸਰਬ ਲੋਹ ਦਾ ਉਹ ਖੁਰਚਣਾ ਤੇ ਫਿਰ ਸਰਬ ਲੋਹ ਦੀ ਕਿਰਪਾਨ ਤਾਂ ਭੋਗ ਲਵਾਉਣ ਲਈ ਭੇਟਾ ਕੀਤੀ ਗਈ। ਸੋ ਇਸ ਤਰ੍ਹਾਂ ਇਸ ਗੁਰੂ ਘਰ ਵਿਖੇ ਹੁਣ ਇਹ ਦੇਗ ਲਿਆ ਆਉਂਦੇ ਸੀਗੇ, ਜੋ ਬਰਤਨ ਆ ਉਹ ਐਲੂਮੀਨੀਅਮ ਦਾ ਸੀ, ਤਾਂ ਉਹ ਗੱਲ ਮਹਿਸੂਸ ਹੋਈ। ਸੋ ਸਤਿਗੁਰਾਂ ਨੇ ਸੇਵਾ ਲਈ ਰਸਦਾਂ ਰੱਖਣ ਵਾਸਤੇ ਤਾਂ ਪਲਾਸਟਿਕ ਦੀ ਇਹ ਜੋ ਬਕਟ ਸੀਗੀ, ਟੋਕਰੀ, ਸੋ ਉਸ ਦੇ ਲਈ ਇਹ ਸਟੀਲ ਦੀ ਟੋਕਰੀ ਤਾਂ ਲਿਆਂਦੀ ਗਈ। ਸੋ ਸਤਿਗੁਰਾਂ ਨੇ ਸੇਵਾ ਲਈ, ਅਕਾਲ ਪੁਰਖ ਦਾ ਬੇਅੰਤ ਬੇਅੰਤ ਸ਼ੁਕਰਾਨਾ ਧੰਨਵਾਦ ਹੈ ਸਮੂਹ ਸੰਗਤਾਂ ਤੋਂ, ਸਮੂਹ ਜੀਵਾਂ ਤੋਂ। ਸਤਿਗੁਰੂ।